ਸ਼ਰਮ ਮੰਨੋ ਯਾਰ, ਕੀ ਕਰੋਗੇ ਇੰਨੇ ਪੈਸੇ ਦਾ? ਨਾਲ ਲੈ ਜਾਓਗੇ? ਇਨਸਾਨੀਅਤ ਵੀ ਕੋਈ ਚੀਜ਼ ਹੁੰਦੀ ਹੈ, ਸਮਝ ਨਹੀਂ ਆਉਂਦੀ ਯਾਰ। ਤੁਸੀਂ ਖਬਰ ਸੁਣੀ ਹੋਣੀ ਹੈ hyderabad ਦੀ, ਜਿਹੜਾ ਹੈਗਾ ਆਪਣੇ ਕਾਂਚਾ ਗੋਚੀ ਵੱਜਦਾ ਕੋਈ ਇੱਥੇ ਏਰੀਆ jungle, ਜਿੱਥੇ 400 ਏਕੜ ਤੋਂ ਵੱਧ jungle ਦੱਸਿਆ ਜਾ ਰਿਹਾ ਉਹ, ਜਿਸ ਵਿੱਚ 455 ਤੋਂ ਵੱਧ ਜਿਹੜੇ ਜੀਵ ਜੰਤੂ ਹੈ ਤੇ ਦਰੱਖਤਾਂ ਦੀਆਂ ਪ੍ਰਜਾਤੀਆਂ, ਤੇ ਉਸ jungle ਨੂੰ ਤਬਾਹ ਕੀਤਾ ਜਾ ਰਿਹਾ। ਕਿਹਾ ਜਾਂਦਾ ਵੀ ਉੱਥੇ ਕੋਈ IT park ਬਣਨਾ ਹੈ, IT hub, ਕਿਉਂਕਿ ਉਹਦੇ ਨਾਲ ਤੁਹਾਨੂੰ ਪਤਾ ਹੈ ਵੀ ਆਮਦਨ ਬਹੁਤ ਹੁੰਦੀ ਹੈ। ਤੇ ਜਿਹੜੀ ਤੇਲੰਗਾਨਾ ਦੀ ਸਰਕਾਰ ਹੈ, ਇਹ ਸਾਰਾ ਕੁਝ ਕਰ ਰਹੀ ਹੈ। ਤੇ ਤੁਸੀਂ ਯਾਰ ਜੇ ਵੀਡੀਓ ਵੇਖੋਗੇ ਨਾ ਵੀਡੀਓ, ਆਪਣਾ ਰਾਸ਼ਟਰੀ ਪੰਛੀ ਮੋਰ ਹੈ, ਤੇ ਉਹ ਜਦੋਂ ਉਹਨਾਂ ਨੇ ਚਲਾਏ 30 ਬਲਡੋਜ਼ਰ ਆਦੇ ਚਲਾਏ ਉਹਨਾਂ ਨੇ, ਤੇ ਉਹ ਰੋ ਰਹੇ ਸੀ ਜਵਾਕਾਂ ਨੂੰ। ਤੇ ਇੱਕ ਹਾਥੀ ਨੇ ਤਾਂ ਜਿਹੜੀ ਇਹ ਹੁੰਦਾ ਇਹਨਾਂ ਦਾ ਬਲਡੋਜ਼ਰ, ਉਹ ਤੇ ਹਮਲਾ ਵੀ ਕਰਤਾ ਸੀ, ਤੁਸੀਂ ਉਹ ਵੀਡੀਓ ਵੇਖੀ ਹੋਣੀ ਹੈ। ਤੇ ਕੁਝ ਖਬਰਾਂ ਆਪਾਂ ਦੇਂਦੇ ਨਹੀਂ ਤੇ ਕੁਝ ਆਪਣੇ ਤੇ ਪਹੁੰਚਦੀਆਂ ਵੀ ਨਹੀਂ। ਤੇ ਉਹ ਬਹੁਤ ਹੀ ਜ਼ਿਆਦਾ ਜਿੰਨੀ ਵੀ ਕਹਿ ਦਈਏ ਮੰਦਭਾਗੀ ਘਟਨਾ ਹੈ ਵੀ ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਤੁਸੀਂ ਵੇਖੋ ਵੀ ਆਪਾਂ ਸਾਹ ਕਿੱਥੋਂ ਲੈਂਦੇ ਆ। ਜੇ ਇਹੀ ਹਾਲਾਤ ਰਹੇ ਨਾ ਤਾਂ ਤੁਸੀਂ ਵੇਖ ਲਓ ਆਪਣਾ ਬਹੁਤ ਬੁਰਾ ਹਾਲ ਹੋ ਜੂ, ਬਹੁਤ ਬੁਰਾ। ਕਿਉਂਕਿ ਦਰਖਤ ਸਭ ਤੋਂ ਵਧੀਆ ਚੀਜ਼ ਹੈ, ਸਭ ਤੋਂ ਚੰਗੀ ਚੀਜ਼ ਹੈ, ਜਿਹੜਾ ਆਪਾਂ ਨੂੰ ਕੁਝ ਦਿੰਦਾ ਹੀ ਹੈ, ਲੈਂਦਾ ਨਹੀਂਗਾ। ਫਰੂਟ ਆਪਾਂ ਉੱਥੋਂ ਖਾਂਦੇ ਆ, ਠੀਕ ਹੈ, ਤੇ ਜੜੀ ਬੂਟੀਆਂ ਆਪਾਂ ਉੱਥੋਂ ਲੈਂਦੇ ਆ, ਸਾਹ ਆਪਾਂ ਉੱਥੋਂ ਲੈਂਦੇ ਆ। ਤੇ ਹੁਣ ਜਿਵੇਂ ਐਮਾਜ਼ਨ jungle ਆ, ਤੁਸੀਂ ਵੇਖ ਲਓ ਵੀ ਕਿੰਨੇ ਪਰਸੈਂਟ ਜਿਹੜਾ ਧਰਤੀ ਨੂੰ ਇੱਕ ਹਿਸਾਬ ਦਾ ਫੇਫੜੇ ਕਿਹਾ ਜਾਂਦਾ ਉਹਨੂੰ, ਵੀ ਕਿੰਨੀ ਆਕਸੀਜਨ ਦਿੰਦਾ ਉਹ। ਤੇ ਨਾਲੇ ਯਾਰ ਉਹ ਵਿਚਾਰੇ ਜੀਵ ਜੰਤੂਆਂ ਨੇ ਵਿਚਾਰਿਆਂ ਨੇ, ਜਿਹੜੇ ਬੇਜ਼ਬਾਨ ਆ, ਉਹਨਾਂ ਨੇ ਆਪਣਾ ਕੀ ਵਿਗਾੜਿਆ? ਕੋਈ ਨਹੀਂ, ਪੈਸਾ ਹੋਰ ਬਥੇਰੇ ਤਰੀਕੇ ਆ ਪੈਸਾ ਬਣਾਉਣ ਦੇ, ਕਿਤੇ ਹੋਰ ਬਣਾ ਲਓ ਯਾਰ। ਠੀਕ ਆ, ਜ਼ਮੀਨ ਸਰਕਾਰ ਦੀ ਮੰਨਦੇ ਆ ਆਪਾਂ, ਪਰ ਇਹ ਜਿੱਥੇ ਹੁਣ ਜੀਵ ਜੰਤੂ ਰਹਿ ਰਹੇ ਹੁਣ ਤਾਂ ਉਹਨਾਂ ਦੀ ਆ ਉਹ। ਉਹ ਵਿਚਾਰੇ ਇੱਕ ਨਾ ਜਿਵੇਂ ਨਹੀਂ ਹੁੰਦਾ ਯਾਰ, ਫਿਲਮਾਂ 'ਚ ਵੇਹਣੇ ਆ ਵੀ ਕੋਈ ਮਾਲ ਦੇ ਵਿੱਚ news ਦੇ ਦਿੰਦਾ ਹੁੰਦਾ ਵੀ ਬਈ ਭੱਜ ਇੱਥੇ ਤੇ ਬਲਾਸਟ ਹੋਣ ਵਾਲਾ, ਫਲਾਨਾ ਹੋਣ ਵਾਲਾ, ਤੇ ਕਿਵੇਂ ਭੱਜਦੇ ਹੁੰਦੇ ਬੰਦੇ, ਉਵੇਂ ਜਾਨਵਰ ਭੱਜ ਰਹੇ ਸੀ। ਤੇ ਯਾਰ ਬਹੁਤ ਮਾੜੀ ਗੱਲ ਹੈ ਇਹ, ਜਿੰਨੀ ਵੀ ਕਹਿ ਦਈਏ। ਤੁਸੀਂ ਬਾਹਰਲੇ ਮੁਲਕਾਂ ਦੀ ਗੱਲ ਕਰਦੇ ਹੋ, ਬਾਹਰਲੇ ਮੁਲਕਾਂ 'ਚ ਵੇਖਿਆ ਕਿੱਡਾ ਵਧੀਆ ਸਿਸਟਮ ਹੈ, ਤੇ ਉਹ ਸਮਾਂ ਬਚਾਉਂਦੇ ਆ ਇਹਨਾਂ ਨੂੰ। ਤੇ ਆਸਟ੍ਰੇਲੀਆ ਦੇ ਵਿੱਚ ਹੋਇਆ ਸੀ ਹਾਲਾਤ, ਤੁਹਾਨੂੰ ਪਤਾ ਹੀ ਹੈ, ਉਹਨਾਂ ਨੇ ਕਿੰਨੀ ਜ਼ਿਆਦਾ ਕੋਸ਼ਿਸ਼ ਕਰੀ। ਹਰੇਕ ਦੇਸ਼ ਚਾਹੁੰਦਾ ਵੀ ਜਿਹੜਾ ਸਾਡੇ ਦੇਸ਼ ਦੇ ਵਿੱਚ ਜਿਹੜੇ ਦਰਖਤ ਵੱਧ ਤੋਂ ਵੱਧ ਲਗਾਏ ਜਾਣ, ਤੇ ਪਹਿਲ ਦਿੰਦੇ ਉਹ ਜੰਗਲਾਂ ਨੂੰ, ਜੰਗਲੀ ਜਾਨਵਰਾਂ ਨੂੰ। ਤੇ ਜੇ ਇਹੀ ਕੁਝ ਕਰਨਾ ਤਾਂ ਫਿਰ ਫਾਇਦਾ ਕੀ ਇਹਨਾਂ ਚੀਜ਼ਾਂ ਦਾ? ਤੇ ਮੈਂ ਤਾਂ ਇਹੀ, ਵੈਸੇ ਤਾਂ ਹੁਣ ਖੁਸ਼ੀ ਦੀ ਗੱਲ ਤਾਂ ਥੋੜ੍ਹੀ ਜਿਹੀ ਇਹ ਹੈ ਵੀ ਚਲੋ ਉੱਥੋਂ ਦੇ ਜਿਹੜੇ ਲੋਕਾਂ ਉਹਨਾਂ ਨੇ ਬਹੁਤ ਐਵੇਂ ਕਹਿ ਦਈਏ ਵਿਚਾਰਿਆਂ ਨੇ ਧਰਨੇ ਲਾਏ, ਤੇ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਜਿਹੜੀ ਇਹਦੀ ਆਪਣਾ ਰਿਟ ਵੀ ਪਾਈ ਸੀ, ਤੇ ਹਾਈ ਕੋਰਟ ਨੇ ਇੱਕ ਵਾਰੀ ਰੋਕ ਲਾਤੀ ਹੈ, ਜੋ ਬਹੁਤ ਵਧੀਆ ਕੰਮ ਕਰਿਆ ਮਾਨਯੋਗ ਹਾਈ ਕੋਰਟ ਨੇ। ਤੇ ਆਪਾਂ ਵੀ ਇਹੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਉਹਨਾਂ ਨੂੰ ਮਾੜੀ ਮੋਟੀ ਅਕਲ ਮਿਲੇ ਵੀ ਇਹਨਾਂ ਕੋਈ ਨਹੀਂ, ਹੋਰ ਬਥੇਰੀਆਂ ਥਾਵਾਂ ਯਾਰ, ਤੁਸੀਂ ਕਿਤੇ ਕੁਛ ਮਰਜ਼ੀ ਬਣਾ ਲਓ, ਤੇ ਜਿਹੜੇ ਇਹਨਾਂ ਦੇ ਘਰ ਆ ਉਹ ਨਾ ਉਜਾੜੇ ਜਾਣ। ਤੇ ਫਿਲਹਾਲ ਇੱਕ ਵਾਰੀ ਜਿਹੜੀ ਹਾਈ ਕੋਰਟ ਮਾਨਯੋਗ ਉਹਨਾਂ ਨੇ ਰੋਕ ਲਾਤੀ ਹੈ, ਤੇ ਅਗਾਂਹ ਆਉਣ ਵਾਲੇ ਦਿਨਾਂ 'ਚ ਵੇਹਣੇ ਆ ਕੀ ਸਿਸਟਮ ਹੋਣਾ ਕੀ ਨਹੀਂ। ਤੇ ਬਸ ਇਹੀ ਦੋ ਚਾਰ ਗੱਲਾਂ ਤੁਹਾਡੇ ਨਾਲ ਮੈਂ ਕਰਨੀਆਂ ਸੀਗੀਆਂ। ਉਮੀਦ ਆ ਤੁਹਾਨੂੰ ਕੁਝ ਪਤਾ ਲੱਗਿਆ ਹੋਣਾ। ਤੇ ਬਾਕੀ ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਆਪਣੇ ਲੋਕਾਂ ਨੂੰ ਪਤਾ ਲੱਗੇ ਵੀ ਆਪਣੀ ਸਟੇਟਾਂ ਤੋਂ ਬਾਹਰ ਵੀ ਕੀ ਕੁਝ ਹੋ ਰਿਹਾ, ਕਿੰਨਾ ਯਾਰ ਇਹ ਧੱਕਾ ਜਾਨਵਰਾਂ ਨਾਲ ਵੀ ਹੋ ਰਿਹਾ। ਬਹੁਤ ਬਹੁਤ ਧੰਨਵਾਦ ਜੀ।